ਹਾਂਜੀ, ਚੂਰੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ 2-3 ਚਮਚੇ ਲਏ ਦੇਸੀ ਘਿਓ ਦੇ। ਘਰ ਦਾ ਦੇਸੀ ਘਿਓ ਆ ਜੀ, 3 ਚਮਚੇ ਪਾਇਆ। ਫਿਰ ਗੈਸ ਚਾਲੂ ਕੀਤਾ, ਉਹਦੇ ਉੱਪਰ ਰੱਖਿਆ ਇਹ ਭਾਂਡਾ ਜਿਹਦੇ ਵਿੱਚ ਘਿਓ ਪਾਇਆ ਸੀ। ਹੌਲੀ ਹੌਲੀ ਘਿਓ ਗਰਮ ਹੋਣ ਲੱਗ ਗਿਆ ਜੀ। ਤੇ ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਲਵਾਂਗੇ ਜੀ ਰੋਟੀਆਂ। ਤੇ ਰੋਟੀਆਂ ਲੈ ਲਈਆਂ। ਰੋਟੀਆਂ ਲੈਣ ਤੋਂ ਬਾਅਦ ਇਹਨਾਂ ਨੂੰ ਜੀ, ਇੱਧਰ ਘਿਓ ਗਰਮ ਹੋ ਰਿਹਾ ਗਾ, ਤੇ ਘਿਓ ਜਿੰਨਾ ਟਾਈਮ ਗਰਮ ਹੋ ਰਿਹਾ, ਆਪਾਂ ਰੋਟੀਆਂ ਚੂਰ ਕੇ ਗਰਮ ਘਿਓ ਦੇ ਵਿੱਚ ਪਾਵਾਂਗੇ ਜੀ, ਰੋਟੀਆਂ ਤੋੜ ਕੇ। ਤੇ ਰੋਟੀਆਂ ਨੂੰ ਗਰਮ ਘਿਓ ਦੇ ਵਿੱਚ ਪਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸ਼ੱਕਰ। ਸ਼ੱਕਰ ਪਾਵਾਂਗੇ ਜੀ, 3-4 ਚਮਚੇ ਸ਼ੱਕਰ ਦੇ ਪਾਵਾਂਗੇ। ਤੇ 3-4 ਚਮਚੇ ਸ਼ੱਕਰ ਦੇ ਪਾਉਣ ਤੋਂ ਬਾਅਦ ਇਹ ਗਰਮ ਘਿਓ ਹੋ ਗਿਆ, ਰੋਟੀਆਂ ਹੋ ਗਈਆਂ, ਸ਼ੱਕਰ ਹੋ ਗਈ, ਇਹ ਸਾਰਾ ਕੁਝ ਇਕੱਠਾ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ ਜੀ। ਤੇ ਮਿਕਸ ਲੱਗੇ ਕਰਨ, ਮਿਕਸ ਕਰੀ ਗਏ, ਕਰੀ ਗਏ, ਕਰੀ ਗਏ, ਤੇ ਮਿਕਸ ਕਰਦੇ ਜਾਣਾ ਇਹਨਾਂ ਨੂੰ, ਬਸ ਇੱਕ ਕਰ ਦੇਣਾ ਗਾ ਤਿੰਨਾਂ ਜਣਿਆਂ ਨੂੰ। ਤੇ ਮਿਕਸ ਕਰ ਰਹੇ ਆਂਗੇ ਆਪਾਂ ਹੁਣ। ਤੇ ਹੁਣ ਮਿਕਸ ਕਰਦਿਆਂ ਹੋਇਆਂ ਇਹ ਜਿਹੜਾ ਘਿਓ ਹੁੰਦਾ, ਸ਼ੱਕਰ ਹੁੰਦਾ, ਰੋਟੀਆਂ ਹੁੰਦੀਆਂ ਨੇ ਤੇ ਇਕੱਠੀਆਂ ਹੋ ਜਾਂਦੀਆਂ ਨੇ। ਆਹ ਲਓ ਜੀ, ਚੂਰੀ ਬਣ ਕੇ ਹਾਜ਼ਰ ਆ ਗਈ। ਤੇ ਖਾਓ ਜੀ, ਲਓ ਫਿਰ ਸਵਾਦ ਚੂਰੀ।